ਹਾਡੀ ਸੁਰੱਖਿਆ ਤੁਹਾਡੇ ਪਰਿਵਾਰ ਦੀ ਸੁਰੱਖਿਆ ਵਰਗੇ ਸਲੋਗਨ ਅਸੀਂ ਅਕਸਰ ਹੀ ਸੁਣਦੇ ਆ ਫਿਰ ਵੀ ਕਈ ਵਾਰ ਅਸੀਂ ਅਣਗਹਿਲੀ ਵਰਤ ਕੇ ਹਾਦਸੇ ਨੂੰ ਜਨਮ ਦੇ ਬੈਠਦੇ ਆ ਅਜਿਹਾ ਕੁਝ ਵੇਖਣ ਨੂੰ ਮਿਲਿਆ ਕਾਂਸੀ ਨਗਰ ਜੀਟੀ ਰੋਡ ਫਗਵਾੜਾ ਵਿਖੇ ਜਿੱਥੇ ਇੱਕ ਵੱਡਾ ਹਾਦਸਾ ਵਾਪਰ ਗਿਆ ਟਮਾਟਰਾਂ ਨਾਲ ਭਰੇ ਕੈਂਟਰ ਨੂੰ ਜਦੋਂ ਡਰਾਈਵਰ 모ੜਨ ਲੱਗਾ ਤਾਂ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਮੋਟਰਸਾਈਕਲ ਕੈਂਟਰ ਹੇਠਾਂ ਜਾਵੜਿਆ ਜਿਸ ਨਾਲ ਮੋਟਰਸਾਈਕਲ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਇਸ ਦੌਰਾਨ ਗਲਬਤ ਕਰਦੇ ਕੈਂਟਰ ਵਿੱਚ ਸਵਾਰ ਵਿਅਕਤੀਆਂ ਨੇ ਦੱਸਿਆ ਕਿ ਜਿੱਦਾਂ ਹੀ ਹਾਦਸਾ ਵਾਪਰਿਆ ਉਹਨਾਂ ਵੱਲੋਂ ਤੁਰੰਤ ਹੀ ਮੋਟਰਸਾਈਕਲ ਚਾਲਕ ਨੂੰ ਹਸਪਤਾਲ ਜ਼ੇਰੀ ਲਾਚ ਭੇਤੀ ਕਰਵਾਇਆ ਗਿਆ ਡਰਾਈਵਰ ਗੱਡੀ ਮੋੜ ਰਿਹਾ ਸੀਗਾ ਜੀ ਤੇ ਅਚਾਨਕ ਪਿੱਛੋਂ ਬਹੁਤ ਤੇਜ਼ ਸਪੀਡ ਤੇ ਮੋਟਰਸਾਈਕਲ ਆਇਆ ਉਹ ਮੋਟਰਸਾਈਕਲ ਗੱਡੀ ਦੇ ਵਿੱਚ ਵੱਜਾ ਉਹ ਵਿੱਚ ਵੱਜਣ ਕਰਕੇ ਮੈਂ ਅੱਗੇ ਬੈਠਾ ਉਹ ਬੰਦੇ ਦਾ ਹੈਲਮਟ ਮੁੜਦਾ ਦੇਖ ਲਿਆ ਤੇ ਮੈਂ ਉਹਦੇ ਕਹਿ ਦੋ ਮੈਂ ਕਿਹਾ ਪੰਗਾ ਪੈ ਗਿਆ ਮੈਂ ਥੱਲੇ ਉਤਰਿਆ ਤੇ ਮੈਂ ਵੇਖਿਆ ਬੰਦਾ ਥੱਲੇ ਆਇਆ ਪਿਆ ਜਿੰਨਾਂ ਨੂੰ ਮੈਂ ਬਾਰੀ ਖੋਲ ਕੇ ਉਹਨੂੰ ਦੱਸਿਆ ਤੇ ਪਰਲੀ ਬਾਰੀ ਖੁੱਲੀ ਇਸੇ ਡਰਾਈਵਰ ਫਰਾਰ ਹੋ ਗਿਆ ਇਹਦਾ ਡਰਾਈਵਰ ਦਾ ਨਾਂ ਕੀ ਹੈ ਕਿੱਥੋਂ ਗੱਡੀ ਲੈ ਕੇ ਆ ਰਹੇ ਗੁਰੂ ਸਾਧਾ ਜੀ ਆਦਰਸ਼ ਨਗਰ ਹੈ ਜੀ ਮੇਰੇ ਮਹੱਲੇ ਦਾ ਹੈ ਜੀ ਸੰਦੀਪ ਉਹਦਾ ਨਾਂ ਹੈ ਜੀ ਕਿੱਥੇ ਦਾ ਰਹਿਣ ਵਾਲੇ ਗੁਰੂ ਸਾਧਾ ਜੀ ਫਰੋਈਪੁਰ ਤੋਂ ਹੈਗਾ 40 ਕਿਲੋਮੀਟਰ ਅੱਗੇ ਜੀ ਤੇ ਜਾਣਾ ਕਿੱਥੇ ਸੀ ਤੂੰ ਤੇ ਇਧਰ ਹੀ ਸਾਈਡ ਜਿਹੜਾ ਟਾਲੀ ਵਾਲਾ ਪੈਂਦਾ ਜਿਹੜਾ ਮਾਚਲ ਹਾਂਜੀ ਉੱਥੇ ਟਮਾਟਰ ਲੈ ਕੇ ਜਾਣੇ ਸੀਗੇ ਜੀ ਤੇ ਕਿੰਨੇ ਕ ਵਜੇ ਹੋ ਅੱਧਾ ਪੋਣਾ ਕੰਡਾ ਪਹਿਲਾ ਦੀ ਗੱਲ ਹੈ ਜੀ ਤੇ ਬੰਦਾ ਕੋਈ ਪਤਾ ਨਹੀਂ ਕਿੱਥੇ ਦਾ ਵਾਹ ਹਾਂਜੀ ਵਿਅਕਤੀ ਪਤਾ ਨਹੀਂ ਲੱਗਾ ਕਿੱਥੇ ਦਾ ਇਹ ਰਹਿਣ ਵਾਲਾ ਮੇਰੀ ਡੈਥ ਹੋਈ ਹੈ ਨਹੀਂ ਇਹ ਨਹੀਂ ਪਤਾ ਜੀ ਇਹ ਫੋਨ ਹੈ ਜੀ ਕੋਈ ਨਹੀਂ ਹੈਗਾ ਜੀ ਇਹਦੇ ਸਾਹ ਚੱਲ ਰਹੇ ਸੀ ਤੇ ਮੈਂ ਆਟੋ ਵਾਲੇ ਨੂੰ ਰੋਕ ਕੇ ਨਾਲ ਮੇਰੇ ਸਾਥ ਇੱਕ ਹੋਰ ਹੈਗਾ ਜੀ ਉਹਨੂੰ ਲੈ ਕੇ ਤੇ ਮੈਨੂੰ ਲੈ ਕੇ ਇੱਥੇ ਆ ਗਿਆ ਜੀ ਜਦੋਂ ਇੱਥੇ ਲੈ ਕੇ ਆਇਆ ਉਹਦੋਂ ਵੀ ਸਾਹ ਚੱਲ ਰਹੇ ਸੀ ਡਰਾਈਵਰ ਫਰਾਰ ਹੋ ਗਿਆ ਡਰਾਈਵਰ ਫਰਾਰ ਹੋ ਗਿਆ ਜੀ ਮ੍ਰਿਤਕ ਨੌਜਵਾਨ ਦੀ ਪਛਾਣ ਉੱਤਮ ਚੰਦ ਵਾਸੀ ਲੁਧਿਆਣਾ ਬੱਚੋ ਹੋਈ ਹੈ ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ ਮੈਸੇ ਬਜੀਤ ਸਿੰਘ ਐਸਐਸ ਤੋਂ ਡਿਊਟੀ ਹੈ। ਕੀਡਾ ਬੇਸ ਤੋਂ ਚੜੜੀ ਕਰਤ ਸਾਨੂੰ ਇਹ ਕੰਟਰੋਲ ਨੂੰ ਤੋਂ ਮੈਸੇਜ ਮਿਲਿਆ ਸੀ ਵੀ ਗਾਂਸ਼ੀ ਨਗਰ ਗੁਰਦਾਸਾਹਮੂਲੀ ਜਾ ਕੇ ਦੇਖੋ ਐਕਸੀਡੈਂਟ ਹੋਇਆ ਹੈ। ਜਦੋਂ ਇੱਥੇ ਆਏ ਤਾਂ ਐਕਸੀਡੈਂਟ ਮੋਟਰਸਾਈਕਲ ਦਾ ਤੇ ਗੱਡੀ ਦਾ ਹੋਇਆ ਤੇ ਕੰਡੀਸ਼ਨ ਕਿਦਾਂ ਜੀ ਬੰਦੇ ਦੀ ਅੱਜ ਜਾ ਕੇ ਪਤਾ ਲੱਗੂ ਵੀ ਅਸੀਂ ਆਏ ਸਭ ਤੋਂ ਪਹਿਲੇ ਉਹ ਡਰਾਈਵਰ ਚੱਪੇ ਉਹਨੂੰ ਹੌਸਪੀਟਲ ਲੈ ਗਿਆ